ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਤੁਸੀਂ ਦੇ ਦਿਓ ਮੈਨੂੰ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪ੍ਰਸ਼ਾਸਨ ਨੇ ਆਪਣੇ ਡਿਪਟੀ ਸਾਹਿਬ ਸੀਗੇ, ਐਸਐਚਓ ਕੈਂਟ ਸੀ, ਜਿਹੜਾ ਪਿਛਲੇ ਦਿਨੀ ਬਾਬਾ ਜੀ ਦਾ ਅਹ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੁਰਸੀ ਵਾਲਾ ਮਸਲਾ ਉੱਠਿਆ ਸੀਗਾ ਜੀ, ਉਹਦੇ 'ਚ ਜਥੇਬੰਦੀਆਂ ਆਈਆਂ ਏ। ਸਾਡੇ ਪਿੰਡ ਡੇਰੇ rummi ਤੋਂ ਪੰਚਾਇਤ ਵੀ ਆਈ ਹੈ, ਪਤਵੰਤੇ ਸੱਜਣ ਸੀਗੇ, ਬੈਠ ਕੇ ਸਾਰੀ ਟੇਬਲ ਤੇ ਇਹਨਾਂ ਡਿਪਟੀ ਸਾਹਿਬ ਦੇ ਸਾਹਮਣੇ ਗੱਲ ਹੋਈ ਹੈ। ਦੋਨਾਂ ਧਿਰਾਂ ਨੇ ਜੋ ਸਾਡੇ 'ਚ ਕਮੀਆਂ ਸੀ ਉਹ ਇਹਨਾਂ ਨੇ ਦੱਸੀਆਂ, ਉਹ ਅਸੀਂ ਅੱਗੇ ਤੋਂ ਦੂਰ ਕਰਾਂਗੇ ਤੇ ਹੁਣ ਰਲ ਮਿਲ ਕੇ ਸਾਰੇ ਚੱਲਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਬਾਬਾ ਜੀ ਨੇ ਦੱਸਿਆ ਵੀ ਜਿਹੜੀਆਂ ਵੀ ਇਹਨਾਂ ਦੇ ਵਿੱਚ ਕਮੀਆਂ ਸੀ, ਮਰਿਆਦਾ ਦੀ ਜਿਹੜੀ ਉਲੰਘਣਾ ਹੁੰਦੀ ਸੀਗੀ, ਅੱਗੇ ਤੋਂ ਇਹ ਦੂਰ ਕਰਨਗੇ। ਜਿਹੜੀ ਗੁਰੂ ਮਹਾਰਾਜ ਦੇ ਬਰਾਬਰ ਕੁਰਸੀ ਡਾਹ ਕੇ ਬੈਠੇ ਸੀਗੇ, ਉਹਦੇ ਲਈ ਅਸੀਂ ਮਾਫੀ ਦੇਣ ਵਾਲੇ ਨਹੀਂ, ਉਹ ਤਾਂ ਅਕਾਲ ਪੁਰਖ ਦੇਊ ਆਪੇ। ਤੇ ਉਹਦੇ ਲਈ ਇਹ ਕਹਿੰਦੇ ਵੀ ਅਸੀਂ ਅਹ, ਗੁਰਪੁਰਬ ਤੋਂ ਬਾਅਦ ਗੁਰਪੁਰਬ ਤੋਂ ਬਾਅਦ- ਬਾਅਦ ਇਹ ਆਪ ਮਹਾਰਾਜ ਸੰਤਾਂ ਜੀ ਨੂੰ ਲੈ ਕੇ ਤੇ ਅਕਾਲ ਤਖਤ ਪੇਸ਼ ਹੋਣਗੇ।
ਹਾਂਜੀ ਹਾਂਜੀ ਵੀ ਅਕਾਲ ਤਖਤ।
ਬਾਕੀ ਉਹਨਾਂ ਨੇ ਸਪਸ਼ਟੀਕਰਨ ਕਰਤਾ ਵੀਡੀਓ ਤੇ।
ਤੇ ਬਾਕੀ ਉਹਨਾਂ ਦਾ ਸਪਸ਼ਟੀਕਰਨ ਕੱਲ ਵੀਡੀਓ 'ਚ ਵੀ ਆ ਗਿਆ ਸੀਗਾ ਤੇ ਜਿਹੜੀਆਂ ਮਰਿਆਦਾਵਾਂ ਦੱਸੀਆਂ ਨੇ ਤੇ ਇਹਨਾਂ ਨੇ ਵਿਸ਼ਵਾਸਨ ਦਵਾਇਆ ਪ੍ਰਸ਼ਾਸਨ ਦੇ ਸਾਹਮਣੇ ਵੀ ਅੱਗੇ ਤੋਂ ਪੂਰੀਆਂ ਨਿਭਾਈਆਂ ਜਾਣਗੀਆਂ।
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੀ।